ਹੁਣ ਇੱਕ ਨਵੀਂ ਚੀਜ਼ ਸਾਹਮਣੇ ਆ ਰਹੀ ਹੈ ਕਿ ਕਿਸ਼ਤਾਂ ਨਾ ਦੇਣ ਤੇ ਤੁਹਾਡੀ ਬਾਈਕ ਤਾਂ ਚੱਕੀ ਜਾਵੇ ਨਾ ਚੱਕੀ ਜਾਵੇ, ਤੁਹਾਡੇ ਭਰਾ ਭੈਣ ਦੀ ਜ਼ਰੂਰ ਚੱਕੀ ਜਾਊ। ਇਹਦੇ ਬ੍ਰਦਰ ਦੀ ਇੱਕ ਚੀਜ਼ ਸੀ, ਫਾਈਨਾਂਸ ਕਰਵਾਈ, ਬੁਲੇਟ ਸੀ, ਉਹਦੀਆਂ ਕਿਸ਼ਤਾਂ ਉਹਨੇ ਨਹੀਂ ਦਿੱਤੀਆਂ, ਠੀਕ ਹੈ।
ਹੂੰ
ਉਹਦੇ ਰੇਂਜ 'ਚ ਇਹਨੂੰ ਧਮਕਾ ਕੇ, ਇਹਨੂੰ ਡਰਾ ਕੇ ਇਹਦੀ ਬਾਈਕ ਚੱਕ ਕੇ ਲੈ ਗਏ। ਔਰ ਇਹਨੂੰ ਇੰਨੀ ਗੱਲ ਆ ਗਿਆ ਕਿ ਜਾਣ ਲੱਗਾ ਬਾਈਕ ਤਾਂ ਵਾਪਸ ਮਿਲੂਗੀ ਜੇ ਉਹ ਬਾਈਕ ਵਾਪਸ ਆਊ।
ਤੇ ਉਹਨਾਂ ਨੇ ਕਿਹਾ ਨਹੀਂ ਕਿ ਬਾਈਕ ਕਿਉਂ ਚੱਕੀ ਲਈ ਹੈ, ਤੁਹਾਡੀ ਰੀਜ਼ਨ ਕੀ ਹੈ?
ਨਹੀਂ ਮੈਮ, ਇੱਦਾਂ ਦਾ ਕੁਛ ਨਹੀਂ ਦੱਸਿਆ ਉਹਨਾਂ ਨੇ।
ਐਡੀ ਵੱਡੀ ਜਿਹੜੀ ਹੈ ਤੁਹਾਡੀ ਕੰਪਨੀ ਵੱਲੋਂ ਇੱਕ ਮਿਸਟੇਕ ਕੀਤੀ ਜਾਂਦੀ ਹੈ, ਤੁਹਾਨੂੰ ਲੱਗਦਾ ਨਹੀਂ ਬਿਲਕੁਲ ਗਲਤ ਹੈ?
ਕਿ ਆਪਾਂ ਨੂੰ ਕਲੀਅਰ ਕਰ ਲੈਣਾ, ਮੁੰਡਿਆਂ ਨੂੰ ਇਹ ਨਹੀਂ ਪਤਾ ਸੀਗਾ, ਉਹਨਾਂ ਨੇ ਦੇਖਿਆ ਨਹੀਂ, ਕਾਹਲੀ ਚੱਕ ਲਿਆ। ਚੱਕ ਕੇ ਜਦੋਂ ਇਨਫੋਰਮ ਕੀਤਾ ਗੱਡੀ ਚੱਕੀ ਆ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਗੱਡੀ ਜਿਹੜੀ ਚੱਕੀ ਆ ਉਹ ਉਹਦੀ ਵਾਪਸ ਕਰੋ।
ਜਿਹੜੀ ਬਾਈਕ ਚੱਕੀ ਗਈ ਸੀ ਉਹਦੇ ਨਾਲ ਇਹਦੇ ਦਿਨ ਖਰਾਬ ਹੋਏ। ਤਾਂ ਮੈਂ ਇੱਕ ਛੋਟੀ ਜਿਹੀ ਗੁਜ਼ਾਰਿਸ਼ ਕਰੂੰਗਾ ਕਿ ਆਪਾਂ ਬੰਦਿਆਂ ਨੂੰ ਥੋੜੀ ਜਿਹੀ ਇੱਕ ਇਮਤਿਆਜ਼ ਦਈਏ ਕਿ ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ, ਕਿਸੇ ਦੀ ਬਾਈਕ ਕਿਸੇ ਹੋਰ ਦੀ ਨਾ ਚੱਕੀ ਜਾਵੇ।
ਇੱਕ ਹਫ਼ਤੇ ਤੱਕ ਤੱਕ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਬੋਲਟ ਆ ਕਿ ਸਪਲੈਂਡਰ ਹੈ? ਅੱਜ ਸਾਡੇ ਨਾਲ ਦੋ ਸ਼ਖਸ ਮੌਜੂਦ ਆ ਜਿਨ੍ਹਾਂ ਨਾਲ ਜਿਹੜਾ ਕੰਪਨੀ ਵੱਲੋਂ ਧੱਕਾ ਹੋਇਆ ਹੈ। ਸਾਰੇ ਆਮ ਜਿਹੜੇ ਇਹਨਾਂ ਵੱਲੋਂ ਜਿਹੜਾ ਧੱਕਾ ਕੀਤਾ ਜਾਂਦਾ ਹੈ, ਕਾਰਨ ਇਹ ਹੈ ਕਿ ਇਹਨਾਂ ਦੀ ਜਿਹੜੀ ਹੈ ਕਿਸ਼ਤ ਹੈ ਟਾਈਮ ਟੂ ਟਾਈਮ ਜਾਰੀ ਸੀਗੀ, ਪਰ ਉਸ ਤੋਂ ਬਾਅਦ ਵੀ ਇਹਨਾਂ ਦੀ ਜਿਹੜੀ ਹੈ ਬਾਈਕ ਉਹ ਚੱਕ ਲਈ ਜਾਂਦੀ ਹੈ। ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅਹ ਸਭ ਤੋਂ ਪਹਿਲਾਂ ਤਾਂ ਪੁੱਛੂੰਗੀ ਕਿ ਕੀ ਕਾਰਨ ਹੋਇਆ ਕਿ ਇਹਨਾਂ ਦੀ ਬਾਈਕ ਜਿਹੜੀ ਹੈ ਚੱਕੀ ਗਈ?
ਦੇਖੋ, ਇਹ ਲੜਕਾ ਮੇਰੇ ਕੋਲ ਕੰਮ ਕਰਦਾ ਹੈ ਜਿਹਦਾ ਨਾਮ ਆਜੇਸ਼ ਹੈ।
ਜੀ।
ਸੋ ਥੋੜੇ ਜਿਹੇ ਚਿਰ ਪਹਿਲਾਂ ਕੀ ਹੋਇਆ ਕਿ ਇਹਨੇ ਮੈਨੂੰ ਆ ਕੇ ਗੱਲ ਦੱਸੀ ਕਿ ਸਾਡਾ ਕੋਈ ਪੰਗਾ ਪਿਆ ਤੇ ਇਦਾਂ ਦਾ ਕਰਕੇ ਡਿਸਪਿਊਟ ਹੋ ਗਿਆ, ਮੈਂ ਕੰਮ ਨਹੀਂ ਕਰ ਸਕਦਾ। ਮੈਂ ਕਿਹਾ ਉਹਦੇ ਪਿੱਛੇ ਇਸ਼ੂ ਕੀ ਹੈ?
ਹੂੰ
ਸੋ ਇਹਨੇ ਮੈਨੂੰ ਜਦ ਗੱਲ ਆਖੀ ਕਿ ਮੇਰੀ ਬਾਈਕ ਕੋਈ ਚੱਕ ਕੇ ਲੈ ਗਿਆ, ਮੈਂ ਕਿਸ਼ਤਾਂ ਦਾ ਰੌਲਾ ਸੀ? ਕਹਿੰਦਾ ਨਹੀਂ ਸੀ। ਜਦ ਮੈਂ ਗੱਲ ਅੰਦਰੋਂ ਪਤਾ ਕਰਾਈ ਤਾਂ ਗੱਲ ਉੱਚੋਂ ਇਹ ਨਿਕਲੀ ਕਿ ਇਹਦੇ ਬ੍ਰਦਰ ਦੀ ਇੱਕ ਚੀਜ਼ ਸੀ, ਫਾਈਨਾਂਸ ਕਰਵਾਈ, ਬੁਲੇਟ ਸੀ, ਉਹਦੀਆਂ ਕਿਸ਼ਤਾਂ ਉਹਨੇ ਨਹੀਂ ਦਿੱਤੀਆਂ, ਠੀਕ ਹੈ।
ਹੂੰ
ਉਹਦੇ ਰੇਂਜ 'ਚ ਇਹਨੂੰ ਧਮਕਾ ਕੇ, ਇਹਨੂੰ ਡਰਾ ਕੇ ਇਹਦੀ ਬਾਈਕ ਚੱਕ ਕੇ ਲੈ ਗਏ। ਮੈਂ ਫਾਈਨਾਂਸ ਵਾਲਿਆਂ ਦਾ ਇੱਕ ਨਵਾਂ ਰੂਪ ਦੇਖ ਰਿਹਾ। ਪਹਿਲਾਂ ਆਪਾਂ ਇਹ ਦੇਖਦੇ ਹੁੰਦੇ ਸੀ ਕਿਸ਼ਤਾਂ ਨਹੀਂ ਦਿੱਤੀਆਂ, ਬਾਈਕ ਚੱਕੀ ਗਈ। ਹੁਣ ਇੱਕ ਨਵੀਂ ਚੀਜ਼ ਸਾਹਮਣੇ ਆ ਰਹੀ ਹੈ ਕਿ ਕਿਸ਼ਤਾਂ ਨਾ ਦੇਣ ਤੇ ਤੁਹਾਡੀ ਬਾਈਕ ਤਾਂ ਚੱਕੀ ਜਾਵੇ ਨਾ ਚੱਕੀ ਜਾਵੇ, ਤੁਹਾਡੇ ਭਰਾ ਭੈਣ ਦੀ ਜ਼ਰੂਰ ਚੱਕੀ ਜਾਊਗੀ।
ਮਤਲਬ ਅਹ, ਇਹਨਾਂ ਦੀ ਐਂ ਤਾਂ ਨਹੀਂ ਹੈਗਾ ਕਿ ਜਿਹੜੀ ਇਹਨਾਂ ਦੀ ਬਾਈਕ ਸੀਗੀ ਉਹਨਾਂ ਦੇ ਨਾਲ ਚੱਲਦੀ ਹੈ ਸੀ?
ਨਹੀਂ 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 ਨਹੀਂ, ਇਹੀ ਮੈਂ ਮਿਸਕਮਿਊਨੀਕੇਸ਼ਨ ਦੂਰ ਕਰਨਾ ਚਾਹੁੰਦਾ। ਜਿਹੜੀ ਬਾਈਕ ਸੀਗੀ ਉਹ ਬੇਸਿਕਲੀ ਬਿਲੋਂਗ ਕਰਦੀ ਸੀ ਇੱਕ ਪਰਸਨ ਨੂੰ ਜਿਹਦਾ ਨਾਮ ਹੈ ਰਕੇਸ਼, ਉਹਦਾ ਬ੍ਰਦਰ ਹੈ, ਉਹਦਾ ਬ੍ਰਦਰ ਹੈ ਔਰ ਇਹਦਾ ਨਾਮ ਅਜੇਸ਼ ਹੈ ਜਿਹਦੀ ਬਾਈਕ ਚੱਕੀ ਗਈ ਹੈ।
ਹੂੰ ਤੇ ਫਿਰ ਜਦੋਂ ਉਹਨਾਂ ਇਹਨਾਂ ਦਾ ਕੋਈ ਰੋਲਾ ਨਹੀਂ ਸੀਗਾ, ਫਿਰ ਨਜਾਇਜ਼ ਹੀ ਇਹਨਾਂ ਦੀ ਬਾਈਕ ਕਿਉਂ ਚੱਕੀ ਗਈ? ਰੀਜ਼ਨ ਕੀ ਸਾਹਮਣੇ ਆ ਰਿਹਾ?
ਤੁਹਾਨੂੰ ਬੁਲਾਉਣ ਦਾ ਮੈਡਮ ਰੀਜ਼ਨ ਹੀ ਇਹੀ ਹੈ, ਜਿਹੜਾ ਧੱਕਾ ਹੋਇਆ ਧੱਕਾ ਲੋਕਾਂ ਤੱਕ ਪਹੁੰਚ ਸਕੇ।
ਬਿਲਕੁਲ ਜੀ।
ਇੱਕ ਧੱਕਾ ਹੈ, ਇਹ ਰੀਜ਼ਨ ਕੋਈ ਵੀ ਨਹੀਂ ਸੀਗਾ। ਰੀਜ਼ਨ ਜਸਟ ਇੰਨਾ ਸੀਗਾ ਕਿ ਆਪਣੇ ਜਾਂ ਭਰਾ ਨੂੰ ਪੇਸ਼, ਜਿਵੇਂ ਪੁਲਿਸ ਨਹੀਂ ਕਰਦੀ ਕਿ ਚਲੋ ਪਿਓ ਨਹੀਂ ਮਿਲਿਆ ਪੁੱਤ ਚੱਕ ਕੇ ਲੈ ਗਏ, ਠੀਕ ਹੈ, ਉਹੀ ਰੀਜ਼ਨ ਸੀਗਾ ਕਿ ਚਲੋ ਇਹਦਾ ਤਾਂ ਮਿਲਿਆ ਨਹੀਂ, ਇਹਦਾ ਚੱਕ ਕੇ ਲੈ ਜਾਓ।
ਹੂੰ
ਔਰ ਇਹਨੂੰ ਇੰਨੀ ਗੱਲ ਆ ਗਿਆ ਕਿ ਜਾਣ ਲੱਗਾ ਬਾਈਕ ਤਾਂ ਵਾਪਸ ਮਿਲੂਗੀ ਜੇ ਉਹ ਬਾਈਕ ਵਾਪਸ ਆਊਗੀ।
ਹੂੰ ਵੀਰੇ, ਕਿੰਨਾ ਟਾਈਮ ਹੋ ਗਿਆ ਬਾਈਕ ਚੱਕੀ ਨੂੰ ਤੁਹਾਡੀ?
ਇੱਕ ਵੀਕ ਹੋ ਗਏ ਮੈਮ।
ਇੱਕ ਵੀਕ ਹੋ ਗਿਆ। ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਦੇ ਵਿੱਚ ਤੁਹਾਡੀ ਕੋਈ ਗੱਲਬਾਤ ਹੋਈ ਹੈ ਕੰਪਨੀ ਵਾਲਿਆਂ ਨਾਲ?
ਹਾਂਜੀ, ਬਸ ਇੰਨੀ ਗੱਲ ਹੋਈ ਹੈ ਕਿ ਬਈ ਕਿ ਜਦੋਂ ਤੁਹਾਡੀ ਉਹ ਕਿਸ਼ਤ ਨਿਬੜ ਗਈ, ਉਹ ਤੋਂ ਬਾਅਦ ਬਾਈਕ ਮਿਲਣੀ ਹੈ।
ਆ ਜਾਓ, ਅੰਦਰ ਹੀ ਖੜਾ ਮੈਂ। ਹਾਂ ਹਾਂ ਹਾਂ, ਜਿੱਥੇ ਰਿਪੋਰਟਰ ਖੜਾ ਮੈਂ ਉੱਧਰ ਹੀ।
ਉਸ ਤੋਂ ਨਾਲ ਹੀ। ਤੇ ਉਹਨਾਂ ਨੇ ਕਿਹਾ ਨਹੀਂ ਕਿ ਬਾਈਕ ਕਿਉਂ ਚੱਕੀ ਲਈ ਹੈ, ਤੁਹਾਡੀ ਰੀਜ਼ਨ ਕੀ ਹੈ?
ਹਾਂਜੀ।
ਨਹੀਂ ਮੈਮ, ਇੱਦਾਂ ਦਾ ਕੁਛ ਨਹੀਂ ਦੱਸਿਆ ਉਹਨਾਂ ਨੇ ਤਾਂ ਬਸ।
ਕੋਈ ਨਹੀਂ ਦੱਸਿਆ ਉਹਨਾਂ ਨੇ।
ਨਹੀਂ, ਬਸ ਚਾਬੀ ਚੱਕੀ ਅਤੇ ਬਾਈਕ ਲੈ ਕੇ ਇੱਕ ਹੋਰ ਦੋ ਤਿੰਨ ਜਣੇ ਸੀਗੇ, ਇੱਕ ਚਾਬੀ ਚੱਕ ਕੇ ਨਾਲ ਹੀ ਦੂਜੇ ਨੂੰ ਭੇਜਤਾ ਗਿਆ।
ਕਿਹੜੀ ਕੰਪਨੀ ਦੀ ਬਾਈਕ ਸੀਗੀ? ਕਿਹੜੀ ਕੰਪਨੀ ਤੋਂ ਤੁਸੀਂ ਕਢਾਈ ਸੀ?
ਸ਼੍ਰੀ ਰਾਮ ਫਾਈਨੈਂਸ ਤੋਂ।
ਸ਼੍ਰੀ ਰਾਮ ਫਾਈਨੈਂਸ ਤੋਂ।
ਹਾਂ।
ਤੇ ਉਹਨਾਂ ਵੱਲੋਂ ਜਦੋਂ ਇਸ ਚੀਜ਼ ਦਾ ਧੱਕਾ ਹੁੰਦਾ ਹੈ, ਤੁਸੀਂ ਕੰਪਲੇਂਟ ਵਗੈਰਾ ਕੀਤੀ ਹੈ ਕੋਈ?
ਨਹੀਂ ਮੈਮ, ਇੱਦਾਂ ਦਾ ਹਾਲੇ ਕੁਛ ਨਹੀਂ। ਮੈਂ ਸਰ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਕਿ ਵੀ ਇੱਕ ਵਾਰ ਇੱਦਾਂ ਗੱਲ ਕਰਕੇ ਉਸ ਤੋਂ ਬਾਅਦ ਦੇਖਾਂਗੇ ਕੰਪਲੇਂਟ ਦਾ।
ਜੀ। ਤੇ ਕਿਸ ਤਰੀਕੇ ਦੀ ਇੱਕ ਹਫਤਾ ਹੋ ਗਿਆ, ਕੋਈ ਨਾ ਕੋਈ ਕਾਰਵਾਈ ਤਾਂ ਕੀਤੀ ਗਈ ਹੋਵੇ ਜਾਂ ਤੁਸੀਂ ਉਹਨਾਂ ਨੂੰ ਕਾਲ ਕੀਤਾ ਹੋਵੇ, ਕਿਸੇ ਤਰੀਕੇ ਦੇ ਉਹਨਾਂ ਵੱਲੋਂ ਕੋਈ ਧਮਕੀ ਵਗੈਰਾ ਆਈ ਹੈ?
ਨਹੀਂ ਮੈਮ, ਬਸ ਇਹੀ ਕਹਿ ਰਿਹਾ ਕਿ ਰੋਜ਼ ਹੀ ਕਹਿ ਰਿਹਾ ਕਿ ਵੀ ਸਵੇਰੇ ਆ ਰਿਹਾ, ਸ਼ਾਮ ਨੂੰ ਆ ਰਿਹਾ, ਦੁਪਹਿਰੇ ਆ ਰਿਹਾ, ਬਟ ਉਹ ਆ ਨਹੀਂ ਰਹੇ, ਬਸ ਗੱਲ ਟਾਲੀ ਜਾ ਰਿਹਾ।
ਸੋ ਜਿਨ੍ਹਾਂ ਵੱਲੋਂ ਐਲੀਗੇਸ਼ਨ ਲਾਏ ਗਏ ਹੈ ਕਿ ਮੇਰੀ ਬਾਈਕ ਜਿਹੜੀ ਨਜਾਇਜ਼ ਚੱਕੀ ਗਈ ਨੇ, ਤੇ ਸਾਡੇ ਨਾਲ ਉਹ ਸ਼ਖਸ ਜਿਹੜੇ ਨੇ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡੇ ਅ, ਉਹਨਾਂ ਦਾ ਕਹਿਣਾ ਆ ਕਿ ਸਾਡੀ ਮੇਰੀ ਜਿਹੜੀ ਬਾਈਕ ਆ ਧੱਕੇ ਨਾਲ ਚੱਕੀ ਗਈ ਹੈ, ਮੇਰੀ ਜਿਹੜੀ ਕਿਸ਼ਤ ਨੇ ਟਾਈਮ ਟੂ ਟਾਈਮ ਜਾ ਰਹੀ ਸੀ, ਕਿ ਕਾਰਨ ਕੀ ਸੀ ਕਿ ਤੁਸੀਂ ਚੱਕ ਲਈ?
ਨਹੀਂ ਭੈਣੇ, ਕਾਰਨ ਇਦਾਂ ਸੀਗਾ ਵੀ ਜਿਹੜੀ ਬਾਈਕ ਸੀਗੀ ਇਹਨਾਂ ਦੀ ਨਾ, ਉਹ ਬੁਲਟ ਦਾ ਲੋਨ ਸੀਗਾ ਤੇ ਇਹ ਵੀ ਮਤਲਬ ਸਵੇਰੇ ਘਰੇ ਖਣੀ ਸੁੱਤੇ ਪਏ, ਸਵੇਰੇ ਮੁੰਡੇ ਸੱਤ ਅੱਠ ਵਜੇ ਗਏ, ਅੱਠ ਵਜੇ ਗਏ ਆ।
ਹੂੰ ਹੂੰ
ਅੱਠ ਵਜੇ ਜਾ ਕੇ ਉਹਨਾਂ ਨੇ ਦੇਖਿਆ ਤਾਂ ਘਰੇ ਇਹਨਾਂ ਦੇ ਸਪਲੈਂਡਰ ਖੜਾ ਸੀਗਾ, ਬੁਲਟ ਨਹੀਂ ਸੀਗਾ।
ਜੀ।
ਹਾਂ, ਉਹ ਬਾਈ ਮਿਸਟੇਕ ਸਪਲੈਂਡਰ ਚੱਕ ਲਿਆਏ। ਜਦੋਂ ਉਦੋਂ ਬਾਅਦ 'ਚ ਭਰਾ ਦੀ ਮੈਨੂੰ ਕਾਲ ਆਈ ਹੈ ਸਿਮਰ ਦੀ, ਠੀਕ ਆ, ਇਹ ਕਹਿੰਦਾ ਯਾਰ ਉਹ ਲੋਨ ਬੁਲਟ ਦਾ ਸੀਗਾ ਤੇ ਚੱਕ ਤੁਸੀਂ ਸਪਲੈਂਡਰ ਲਿਆਏ, ਤੇ ਉਦੋਂ ਬਾਅਦ ਚ ਆਪਾਂ ਇਹਨਾਂ ਦੀ ਗੱਲਬਾਤ ਕੀਤੀ ਤੇ ਗੱਡੀ ਇਹਨਾਂ ਦੀ ਵਾਪਸ
ਜੀ। ਹੂੰ ਹਾਂ
ਦੇਖੋ
ਕਰਤੀ।
ਵੀਰੇ, ਮੇਰੀ ਗੱਲ ਸੁਣੋ, ਜਦੋਂ ਆਪਾਂ ਇੱਕ ਨਾ ਅੱਜਕੱਲ ਬੜੀ ਵਧੀਆ ਚੀਜ਼ ਚੱਲ ਚੁੱਕੀ ਹੈ ਆਨਲਾਈਨ, ਜਦੋਂ ਆਪਾਂ ਆਨਲਾਈਨ ਕਿਸੇ ਵੀ ਚੀਜ਼ ਦਾ ਨੰਬਰ ਪਾਉਂਦੇ ਆ, ਸਾਡੇ ਕੋਲ ਕਲਰ ਤੋਂ ਲੈ ਕੇ ਉਹਦੇ ਵਿੱਚ ਕਿੰਨੇ ਕੁ ਜ਼ਿਆਦਾ ਨਟ ਜਾਂ ਵ- ਜਿੰਨੇ ਜ਼ਿਆਦਾ ਜਿਹੜੇ ਉਹਦੇ ਕੋਲ ਬੋਲਟ ਯੂਜ਼ ਹੋਏ, ਇਵਨ ਤਾਰਾਂ ਕਿੰਨੀਆਂ ਯੂਜ਼ ਹੋਈਆਂ ਨੇ, ਸਾਰਾ ਕੁਝ ਆ ਜਾਂਦਾ ਹੈ। ਐਡੀ ਵੱਡੀ ਜਿਹੜੀ ਹੈ ਤੁਹਾਡੀ ਕੰਪਨੀ ਵੱਲੋਂ ਇੱਕ ਮਿਸਟੇਕ ਕੀਤੀ ਜਾਂਦੀ ਹੈ, ਤੁਹਾਨੂੰ ਲੱਗਦਾ ਨਹੀਂ ਬਿਲਕੁਲ ਗਲਤ ਹੈ ਇਹ?
ਨਹੀਂ ਨਹੀਂ ਭੈਣੇ, ਗਲਤ ਤਾਂ ਹੈਗਾ, ਮੈਂ ਮੰਨ ਲਿਆ, ਬਾਕੀ ਆਪਾਂ ਨੂੰ ਕਲੀਅਰ ਕਰ ਲੈਣਾ। ਮੁੰਡਿਆਂ ਨੂੰ ਇਹ ਨਹੀਂ ਪਤਾ ਸੀਗਾ, ਉਹਨਾਂ ਨੇ ਦੇਖਿਆ ਨਹੀਂ, ਕਾਹਲੀ ਚੱਕ ਲਿਆ। ਚੱਕ ਕੇ ਜਦੋਂ ਇਨਫੋਰਮ ਕੀਤਾ, ਫਿਰ ਆਪਣੇ ਇਹ ਭਰਾ ਦਾ ਫੋਨ ਫੋਨ ਆ ਗਿਆ। ਜਦੋਂ ਹੀ ਗੱਡੀ ਚੱਕੀ ਆ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਗੱਡੀ ਜਿਹੜੀ ਚੱਕੀ ਆ ਉਹ ਉਹਦੀ ਵਾਪਸ ਕਰੋ, ਬਾਕੀ ਦੀ ਇਹ ਪੇਮੈਂਟ ਦੇਣ ਨੂੰ ਜਿਹੜਾ ਆਪਣਾ ਤਿਆਰ।
ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਜਿਹੜੀ ਬਾਈਕ ਆ ਪੂਰੇ ਇੱਕ ਹਫਤਾ ਹੋ ਗਿਆ, ਇੱਕ ਹਫਤੇ ਤੱਕ ਤੱਕ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਬੋਲਟ ਆ ਕਿ ਸਪਲੈਂਡਰ ਹੈ?
ਨਹੀਂ ਨਹੀਂ, ਇੱਕ ਹਫ਼ਤਾ ਨਹੀਂ, ਭਰਾ ਨਾਲ ਗੱਲ ਚੱਲਦੀ ਸੀ ਆਪਣੀ। ਜਦੋਂ ਇਹਨਾਂ ਨੇ ਕਿਹਾ, ਇਹਨਾਂ ਨੇ ਮੈਨੂੰ ਇੱਥੇ ਬੁਲਾਇਆ ਸੀਗਾ, ਮੇਰੇ ਤੋਂ ਆ ਨਹੀਂ ਹੋਇਆ ਸੀ।
ਹੂੰ
ਹੁਣ ਅੱਜ ਇਹ ਆਪ ਇੱਥੇ ਆ ਗਏ ਆ ਤੇ ਮੈਂ ਵੀ ਨਾਲ ਪਹੁੰਚ ਗਿਆ ਇਹਨਾਂ ਦੇ।
ਐਕਚੁਅਲੀ ਇਹਨਾਂ ਦਾ ਇਹਨਾਂ ਦਾ ਕੋਈ ਜਿਹੜਾ ਬੰਦਾ ਸੀਗਾ, ਉਹਨਾਂ ਵੱਲੋਂ ਇਹ ਮਿਸ ਹੈਪਨਿੰਗ ਜ਼ਰੂਰ ਕੀਤੀ ਗਈ, ਬਟ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਟਾਈਮ ਨਹੀਂ ਲਾਇਆ ਇਸ ਚੀਜ਼ ਨੂੰ।
ਜੀ। ਹੂੰ ਹੂੰ
ਇਹ ਆਏ, ਇਹਨਾਂ ਨੇ ਫੈਸਲਾ ਲਿਆ, ਫੈਸਲਾ ਲੈ ਕੇ ਇਸ ਬੰਦੇ ਦਾ ਹੱਲ ਕੀਤਾ। ਚਲੋ ਗਰੀਬ ਮਾਰ ਹੋ ਗਈ, ਚਲੋ ਮੈਂ ਮੰਨਦਾ ਪੰਜ ਛੇ ਦਿਨ ਹੋ ਗਏ ਸੀ ਇਸ ਚੀਜ਼ ਨੂੰ, ਬਟ ਇਹਨਾਂ ਨੂੰ ਵੀ ਮੇਰਾ ਫੋਨ ਗਏ ਤਿੰਨ ਕੁ ਦਿਨ ਹੀ ਹੋਏ। ਤੁਹਾਨੂੰ ਪਤਾ ਵੀ ਸੈਟਰਡੇ ਵੀਕਸ ਵੀਕਸ ਆਫ ਆ ਜਾਂਦੇ ਆ, ਬਟ ਹੱਲ ਹੋ ਗਿਆ। ਪਰ ਮੇਨ ਮੁੱਦਾ ਪਤਾ ਕੀ ਸੀਗਾ? ਜਿਹੜੀ ਬਾਈਕ ਚੱਕੀ ਗਈ ਸੀ, ਉਹਦੇ ਨਾਲ ਇਹਦੇ ਦਿਨ ਖਰਾਬ ਹੋਏ। ਤਾਂ ਮੈਂ ਇੱਕ ਛੋਟੀ ਜਿਹੀ ਗੁਜ਼ਾਰਿਸ਼ ਕਰੂੰਗਾ ਕਿ ਆਪਾਂ ਬੰਦਿਆਂ ਨੂੰ ਥੋੜੀ ਜਿਹੀ ਇੱਕ ਇਮਤਿਆਜ਼ ਦਈਏ ਕਿ ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ, ਕਿਸੇ ਦੀ ਬਾਈਕ ਕਿਸੇ ਹੋਰ ਦੀ ਨਾ ਚੱਕੀ ਜਾਵੇ।
ਵੀਰੇ ਬਿਲਕੁਲ, ਤੇ ਇਹ ਜਿਹੜਾ ਧੱਕਾ ਆ, ਅਸੀਂ ਵੀ ਇਹੀ ਚਾਹੁੰਦੇ ਕਿ ਕਿਸੇ ਹੋਰ ਨਾਲ ਹੋਵੇ।
ਸਿੰਪਲ ਜਿਹਾ।
ਅੱਜ ਇਹਨਾਂ ਨਾਲ ਹੋਇਆ, ਕੱਲ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਹੈ।
ਨਹੀਂ ਨਹੀਂ ਭੈਣੇ, ਇਦਾਂ ਨਹੀਂ ਹੋਊਗਾ, ਕਿਉਂਕਿ ਚੱਕ ਦਿੱਕਤ ਇਹ ਆਈ ਸੀ ਨਾ, ਇਹ ਘਰ ਸ਼ਿਫਟ ਕਰ ਗਏ ਸੀ ਆਪਣਾ।
ਅੱਛਾ।
ਵੱਡੀ ਗੱਲ ਇਹ ਆਈ ਵੀ ਜਿੱਥੇ ਪਹਿਲਾਂ ਰਹਿ ਰਹੇ ਸੀ ਉੱਥੋਂ ਇਹ ਚਲੇ ਗਏ ਸੀ। ਛੇ ਮਹੀਨੇ ਤੋਂ ਇਹਨੇ ਕਾਲ ਵੀ ਚੱਕਣੀ ਬੰਦ ਕਰ ਦਿੱਤੀ ਸੀ ਮੇਰੀ। ਉਹ ਤਾਂ ਕਰਕੇ ਜਦੋਂ ਮੁੰਡੇ ਇੱਕਦਮ ਗਏ ਇਹਨਾਂ ਦੇ ਘਰ, ਪਹਿਲਾਂ ਤਾਂ ਕੁਛ ਐ ਨਹੀਂ ਸੀ, ਜਦੋਂ ਗੱਡੀ ਚੱਕੀ ਸੀ ਉਹ ਗੱਡੀ ਚੱਕ ਲਏ, ਉਦੋਂ ਬਾਅਦ ਚ ਉਹਨਾਂ ਨੇ ਮੈਨੂੰ ਦੱਸਿਆ ਵੀ ਗੱਡੀ ਇਹ ਸਪਲੈਂਡਰ ਚੱਕ ਲਿਆ।
ਅੱਛਾ। ਜੀ। ਜਿਵੇਂ ਸਪਲੈਂਡਰ ਦੀ ਆਪਾਂ ਗੱਲ ਕਰੀਏ, ਕਿਸ਼ਤਾਂ ਪੂਰੀਆਂ ਸੀਗੀਆਂ?
ਹਾਂ, ਨਹੀਂ, ਸਪਲੈਂਡਰ ਦਾ ਵੀ ਲੋਨ ਚੱਲ ਰਿਹਾ, ਕਿਸੇ ਹੋਰ ਬੈਂਕ ਤੋਂ ਚੱਲ ਰਿਹਾ, ਪਤਾ ਨਹੀਂ ਸ਼੍ਰੀ ਰਾਮ ਤੋਂ ਆ ਕਿਹਦੇ ਤੋਂ ਆ, ਉਹ ਵੀ ਚੱਲ ਰਿਹਾ ਸੀ।
ਹੂੰ ਜੀ।